ਸਤਿ ਸ਼੍ਰੀ ਅਕਾਲ ਦੋਸਤੋ, ਮੈਂ Rajpal Makhni. ਅੱਜ ਹੈ ਮੰਗਲਵਾਰ, ਤਾਂ ਗੱਲ ਉਹੀ ਸਿਹਤ ਦੀ। ਅੱਜ ਆਪਾਂ ਚਰਚਾ ਕਰਾਂਗੇ ਵਜ਼ਨ ਦੀ, ਕਿਉਂਕਿ ਮੈਂ ਖੁਦ ਇਹਦੇ ਤੋਂ ਸਫ਼ਰ ਕੀਤਾ। ਮੇਰਾ ਵਜ਼ਨ ਇੱਕ ਸੌ ਚਾਲੀ ਪਲੱਸ ਹੋ ਗਿਆ ਸੀ ਕਿਸੇ ਵੇਲੇ, ਥੰਬਨੇਲ ਤੇ ਵੀ ਤੁਸੀਂ ਫੋਟੋਆਂ ਦੇਖੀਆਂ ਹੋਣੀਆਂ ਨੇ। ਤੇ ਹਰ ਬੰਦਾ ਕਿਸੇ ਨਾ ਕਿਸੇ ਪ੍ਰੋਬਲਮ ਦੇ ਵਿੱਚ ਹੈ। ਕਿਸੇ ਦਾ ਵਧਿਆ ਹੋਇਆ ਵਜ਼ਨ ਘਟਦਾ ਨਹੀਂ ਤੇ ਕਿਸੇ ਦਾ ਵਜ਼ਨ ਵੱਧਦਾ ਨਹੀਂ। ਵਜ਼ਨ ਵਧਾਉਣ ਤੇ ਵੀ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਚਰਚਾ ਕਰਾਂਗੇ। ਆਪਾਂ ਛੱਬੀ ਨੰਬਰ ਵੀਡੀਓ ਦੇ ਵਿੱਚ ਚਰਚਾ ਕੀਤੀ ਸੀ ਤਾਸੀਰ ਦੀ, ਵਾਤ, ਪਿੱਤ ਤੇ ਕਫ। ਤੋ ਕੁਦਰਤ ਨੇ ਸਾਡਾ ਢਾਂਚਾ ਅਲੱਗ-ਅਲੱਗ ਤਰ੍ਹਾਂ ਦਾ ਬਣਾਇਆ। ਕਈ ਬੰਦੇ ਹਲਕੇ ਫੁਲਕੇ ਹੀ ਰਹਿੰਦੇ ਨੇ, ਕਈ ਮੀਡੀਅਮ ਰਹਿੰਦੇ ਨੇ, ਔਰ ਕਈ ਬੰਦੇ ਜਿਹੜੇ ਨੇ ਉਹ ਉਹਨਾਂ ਦੀ ਤਾਸੀਰ ਹੀ ਭਾਰਾ ਹੋਣਾ। ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਜਿਹੜੇ ਬੰਦੇ ਦਾ ਵਜ਼ਨ ਘੱਟ ਹੈ ਤਾਂ ਸਾਰੀ ਜ਼ਿੰਦਗੀ ਵਜ਼ਨ ਘੱਟ ਹੀ ਰਹੂਗਾ। ਮਤਲਬ ਉਹ ਬਹੁਤ ਵੱਡਾ ਨਹੀਂ ਹੋ ਸਕਦਾ, ਪਰ ਉਹ ਫਿੱਟ ਹੋ ਸਕਦਾ, ਉਸ ਸਰੀਰ ਦੇ ਵਿੱਚ ਫਿੱਟ ਹੋ ਸਕਦਾ ਉਹ। ਤੇ ਪਿੱਤ ਵਾਲਾ ਵੀ ਫਿੱਟ ਹੋ ਸਕਦਾ ਤੇ ਜਿਹੜਾ ਕਫ ਵਾਲਾ ਉਹ ਵੀ ਫਿੱਟ ਹੋ ਸਕਦਾ। ਉਹਦਾ ਵੈਸੇ ਚੌੜਾ ਹੋਊਗਾ ਉਹਦਾ ਸਰੀਰ, ਬਟ ਹੋਊਗਾ ਫਿੱਟ ਉਹਦਾ। ਤੋ weight ਜਿਹੜਾ ਘਟਾਉਣਾ ਹੈ ਬਹੁਤ ਵੱਡਾ ਚੈਲੰਜ ਹੈ। ਜਿਨ੍ਹਾਂ ਨੇ weight put on ਕੀਤਾ ਹੋਇਆ ਉਹਨਾਂ ਨੂੰ ਪਤਾ ਵੀ ਇਹ ਨਹੀਂ ਘਟਦਾ। ਤੁਸੀਂ ਜਿੰਮ ਜਾਈ ਜਾਓ ਜਿੰਨਾ ਮਰਜ਼ੀ, ਜਿੰਨੀ ਮਰਜ਼ੀ ਤੁਸੀਂ ਵਰਤ ਰੱਖੀ ਜਾਓ, ਇੱਕ ਕਿਲੋ ਘਟਦਾ ਤਾਂ ਦੋ ਕਿਲੋ ਵੱਧ ਜਾਂਦਾ। ਇਹਦੇ ਮਗਰਲੇ ਵਿਗਿਆਨ ਨੂੰ, ਇਹਦੇ ਕਾਰਨ ਨੂੰ ਸਮਝੀਏ ਔਰ ਇਹ ਸਮਝੀਏ ਕਿ ਘਟੂਗਾ ਕਿਵੇਂ ਇਹ। ਤੁਹਾਡੇ ਨਾ ਬ੍ਰੇਨ ਦੇ ਅੰਦਰ ਇੱਕ ਸਿਸਟਮ ਹੈ ਜਿਹਨੇ ਇੱਕ ਬਾਡੀ ਦਾ weight set point ਰੱਖਿਆ ਹੋਇਆ, ਉਸ weight ਦੇ ਉੱਤੇ ਮੇਨਟੇਨ ਕਰਦੀ ਹੈ ਬਾਡੀ ਆਪਣੇ ਆਪ ਨੂੰ। ਤੇ ਜਦੋਂ ਅਸੀਂ ਵਰਤ ਰੱਖਦੇ ਹਾਂ, ਲਗਾਤਾਰ ਇੱਕ ਲੰਬਾ ਵਰਤ ਰੱਖ ਲਿਆ ਤੁਸੀਂ, ਠੀਕ ਹੈ, ਤਾਂ ਕੁਛ ਦੇਰ ਤਾਂ ਬਾਡੀ weight ਘਟਾ ਦਿੰਦੀ ਹੈ, ਠੀਕ ਹੈ, ਲੇਕਿਨ ਕੁਛ ਦੇਰ ਤੋਂ ਬਾਅਦ ਉਹ ਫਿਰ ਪਲੈਟਿਊ ਜਿਹਨੂੰ ਕਹਿੰਦੇ ਉਹ ਆ ਜਾਂਦਾ। ਫਿਰ ਉਸ ਤੋਂ ਬਾਅਦ weight ਘਟਾਉਂਦੀ ਨਹੀਂ, ਚਾਹੇ ਤੁਸੀਂ ਕੁਛ ਵੀ ਨਾ ਖਾਓ ਫਿਰ ਵੀ ਵਜ਼ਨ ਨਹੀਂ ਘਟਦਾ ਉਹਦਾ। ਤੇ ਜਿਵੇਂ ਹੀ ਤੁਸੀਂ ਦੁਬਾਰਾ ਖਾਣਾ ਸ਼ੁਰੂ ਕਰਦੇ ਹੋ, ਬਾਡੀ ਉਹ ਜਿਹੜਾ ਸੈੱਟ ਪੁਆਇੰਟ ਤੁਹਾਡਾ ਬ੍ਰੇਨ ਦਾ ਉਹਨੂੰ, ਮਤਲਬ ਪਹਿਲਾਂ ਜੇ ਮੰਨ ਲਓ ਤੁਹਾਡਾ ਉਹ ਨੱਬੇ ਕਿਲੋ ਤੇ ਸੀ, ਹੁਣ ਚੱਕ ਕੇ ਉਹਨੂੰ ਬਾਨਵੇਂ ਜਾਂ ਚੁਰਾਨਵੇਂ ਕਿਲੋ ਦੇ ਉੱਤੇ ਕਰ ਦਿੰਦੀ ਹੈ। ਉਹ ਇਸ ਕਰਕੇ ਕਰਦੀ ਹੈ ਕਿ ਦੁਬਾਰਾ ਕਿਤੇ ਸਟਾਰਵੇਸ਼ਨ ਆ ਜਾਵੇ ਤਾਂ ਇੰਨਾ ਐਡੀਸ਼ਨਲ ਫੈਟ ਤੁਹਾਡੀ ਬਾਡੀ ਦੇ ਅੰਦਰ ਹੋਣਾ ਚਾਹੀਦਾ। ਹੁਣ ਅਗਲੀ ਆਪਾਂ ਚੀਜ਼ ਇਹ ਗੱਲ ਸਮਝੀਏ ਕਿ ਜਿਹੜੀ ਫੈਟ ਹੈ ਸਾਡੀ ਬਾਡੀ ਦੇ ਅੰਦਰ, ਇਹ ਫੈਟ ਦੀ ਗਲਣ ਦੀ ਵਾਰੀ ਉਦੋਂ ਆਊਗੀ ਜਦੋਂ ਅਸੀਂ ਸਾਡੇ ਸਰੀਰ ਦੇ ਵਿੱਚ ਇਮੀਡੀਏਟ ਜਿਹੜਾ ਅਸੀਂ ਜੇ ਖਾ ਰਹੇ ਹਾਂ ਉਹਦੇ ਚੋਂ ਤਾਕਤ ਨਹੀਂ ਉਹਨੂੰ ਮਿਲ ਰਹੀ, ਤਾਂ ਉਹ ਚਰਬੀ ਨੂੰ ਗਾਲ ਕੇ ਉਹਦੇ ਚੋਂ ਤਾਕਤ ਬਣਾਊਗੀ। ਤੋ ਜਦੋਂ ਅਸੀਂ ਫਾਸਟਿੰਗ ਕਰਦੇ ਹਾਂ, ਜਦੋਂ ਅਸੀਂ ਵਰਤ ਰੱਖਦੇ ਹਾਂ, ਤਾਂ ਜਦੋਂ ਅਸੀਂ ਖਾਣਾ ਖਾਇਆ ਹੁੰਦਾ ਜਿਹੜਾ, ਮਤਲਬ ਅੱਜ ਜਿਹੜਾ ਖਾਣਾ ਖਾਇਆ ਹੋਇਆ ਉਹ ਘੱਟੋ ਘੱਟ ਚੌਵੀ ਤੋਂ ਅਠਤਾਲੀ ਘੰਟੇ ਤਾਂ ਉਹ ਖਾਣਾ ਅੰਦਰ ਹੀ ਸਟੋਰ ਹੁੰਦਾ ਗਲਾਈਕੋਜਨ ਦੀ ਸ਼ਕਲ ਦੇ ਵਿੱਚ।
ਉਹ ਜਦੋਂ ਤੁਸੀਂ ਉਹ ਚੌਵੀ ਤੋਂ ਅਠਤਾਲੀ ਘੰਟੇ ਤੋਂ ਬਾਅਦ ਜਦੋਂ ਤੁਸੀਂ ਸ਼ੁਰੂ ਕਰੋਗੇ, ਉਸ ਤੋਂ ਬਾਅਦ ਕਿਤੇ ਜਾ ਕੇ ਫੈਟ ਦੀ, ਉਸ ਤੋਂ ਬਾਅਦ ਵੀ ਫੈਟ ਦੀ ਵਾਰੀ ਨਹੀਂ ਆਉਂਦੀ, ਉਸ ਤੋਂ ਬਾਅਦ ਵੀ ਆਟੋਫੇਜੀ ਦੀ ਵਾਰੀ ਆਉਂਦੀ ਹੈ। ਮਤਲਬ ਜਿਹੜੇ ਸਰੀਰ ਦੇ ਅੰਦਰ ਡੈੱਡ ਸੈਲਸ ਪਏ ਨੇ, ਹੋਰ ਪਏ ਨੇ, ਉਹਨੂੰ ਖਾ ਕੇ ਬਾਡੀ ਜਿਹੜੀ ਹੈ ਉਹ ਐਨਰਜੀ ਬਣਾਈ ਜਾਂਦੀ ਹੈ, ਉਦੋਂ ਵੀ ਫੈਟ ਦੀ ਵਾਰੀ ਨਹੀਂ ਆਉਂਦੀ। ਤਾਂ ਜਿਹੜਾ ਤੁਸੀਂ ਮੰਨ ਲਓ ਸੌ ਗ੍ਰਾਮ ਚਰਬੀ ਐਡ ਕਰ ਲਈ ਆਪਣੀ ਬਾਡੀ ਦੇ ਉੱਤੇ, ਉਹਨੂੰ ਨਿਕਾਲਣਾ ਬਹੁਤ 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 ਮੁਸ਼ਕਿਲ ਹੈ। ਤੇ ਉਹ ਨਿਕਲੂਗਾ ਕਿਵੇਂ? ਹੁਣ ਜੇ ਤੁਸੀਂ ਐਕਸਰਸਾਈਜ਼ ਸ਼ੁਰੂ ਕਰ ਲਈ, ਬਹੁਤ ਜ਼ਿਆਦਾ ਐਕਸਰਸਾਈਜ਼ ਸ਼ੁਰੂ ਕਰ ਕਰ ਲਈ ਸ਼ੁਰੂ, ਠੀਕ ਹੈ, ਤਾਂ ਤੁਹਾਡੀ ਬਾਡੀ weight ਤੁਹਾਨੂੰ ਘਟ ਘਟਾਊਗੀ, ਕੁਛ ਦੇਰ ਘਟਾਊਗੀ ਉਹ। ਲੇਕਿਨ ਜਦੋਂ ਹੀ ਤੁਸੀਂ ਐਕਸਰਸਾਈਜ਼ ਬੰਦ ਕੀਤੀ, ਨਾਲ ਦੀ ਨਾਲ ਉਹ weight ਤੁਹਾਡਾ ਸੈੱਟ ਪੁਆਇੰਟ ਬਾਡੀ ਨੇ ਉੱਪਰ ਕਰ ਲੈਣਾ, ਤਾਂ ਉਹਨੂੰ ਹੋਰ ਉੱਪਰ ਲੈ ਜੂਗੀ। ਤੋਂ ਪਹਿਲਾਂ ਆਪਾਂ ਵਰਤ ਨੂੰ ਸਮਝੀਏ। ਜਿਹੜਾ ਵਰਤ ਹੈ, ਜੇ ਤੁਸੀਂ ਜਿਹੜੇ ਅੱਜ ਕੱਲ੍ਹ ਆਪਾਂ ਡਰਾਮੇ ਸ਼ੁਰੂ ਕਰੇ ਹੋਏ ਨੇ ਵਰਤ ਵੀ ਸਵੇਰੇ ਪਹਿਲਾਂ ਦਬਾ ਕੇ ਖਾ ਲਿਆ, ਫਿਰ ਰਾਤ ਨੂੰ ਖਾ ਲਿਆ, ਵਰਤ ਨਹੀਂ ਹੈਗਾ, ਚਰਤ ਹੈ ਉਹ। ਐਕਚੁਅਲੀ ਤੁਹਾਡਾ ਜਿਹੜਾ ਫਾਸਟਿੰਗ ਸ਼ੁਰੂ ਹੁੰਦੀ ਹੈ ਵੀ ਜਿਵੇਂ ਅੱਜ ਸਵੇਰੇ ਮੈਂ ਕੁਛ ਨਹੀਂ ਖਾਇਆ, ਕੱਲ੍ਹ ਸ਼ਾਮ ਦਾ ਖਾਧਾ ਹੋਇਆ, ਅੱਜ ਸਾਰਾ ਦਿਨ ਕੁਛ ਨਹੀਂ ਖਾਇਆ, ਅੱਜ ਦੀ ਰਾਤ ਕੁਛ ਨਹੀਂ ਖਾਈ, ਅਗਲੇ ਦਿਨ ਸਵੇਰੇ ਜਦੋਂ ਮੇਰਾ ਸ਼ੁਰੂ ਹੋ ਗਿਆ, ਅਗਲੇ ਦਿਨ ਰਾਤ ਤੱਕ ਤਾਂ ਅੰਦਰਲਾ ਹੀ ਸਮਾਨ ਉਹ ਚਬਾ ਰਹੀ ਹੈ ਬਾਡੀ ਤੁਹਾਡੀ। ਉਸ ਤੋਂ ਇੱਕ ਦਿਨ ਬਾਅਦ ਉਹਨੇ ਤੁਹਾਡਾ ਆਟੋਫੇਜੀ ਕਰਨੀ ਹੈ, ਮਰੇ ਹੋਏ ਸੈਲਜ਼ ਉਹਨਾਂ ਨੂੰ ਖਾਣਾ ਸ਼ੁਰੂ ਕਰਨਾ ਉਹਨੇ। ਉਸ ਤੋਂ ਬਾਅਦ ਕਿਤੇ ਫੈਟ ਦੀ ਵਾਰੀ ਆਊਗੀ। ਇੰਨੀ ਛੇਤੀ ਫੈਟ ਦੀ ਵਾਰੀ ਨਹੀਂ ਆਉਂਦੀ, ਬਹੁਤ ਮੁਸ਼ਕਲ ਹੈ ਉਹਨੂੰ ਤੋੜਨਾ ਫੈਟ ਨੂੰ। ਜਦੋਂ ਆਪਾਂ ਹੱਠ ਲਾ ਲੈਂਦੇ ਆ ਵੀ ਮੈਂ ਤਾਂ ਇਹਨੂੰ ਘਟਾਉਣਾ ਹੀ ਘਟਾਉਣਾ, ਤੁਸੀਂ ਤਿੰਨ ਦਿਨ ਦਾ, ਚਾਰ ਦਿਨ ਦਾ, ਦਸ ਦਿਨ ਦਾ, ਮੈਂ ਮਤਲਬ ਇੱਕੀ ਦਿਨ ਤੱਕ ਦਾ ਫਾਸਟ ਕਰਕੇ ਦੇਖਿਆ। ਫਾਸਟਿੰਗ ਦੇ ਬੈਨੀਫਿਟ ਹੈਗੇ ਨੇ। ਜਦੋਂ ਤੁਸੀਂ ਲੌਂਗ ਫਾਸਟਿੰਗ ਕਰਦੇ ਹੋ, ਜਿਹੜੇ ਬੰਦੇ ਨੂੰ ਸ਼ੂਗਰ ਦੀ ਪ੍ਰੋਬਲਮ ਹੈ, ਹੋਰ ਹੈ, ਉਹਦੇ ਇਹ ਉਹਦੇ ਵਾਸਤੇ ਰਿਕਮੈਂਡਡ ਨਹੀਂ ਹੈ। ਜਿਹੜੇ ਬੰਦੇ ਨੂੰ ਕੋਈ ਮੈਡੀਕਲ ਕੰਡੀਸ਼ਨ ਹੈ, ਉਹਦੇ ਵਾਸਤੇ ਰਿਕਮੈਂਡਡ ਨਹੀਂ ਹੈ। ਪਰ ਜੇ ਤੁਸੀਂ ਲੌਂਗ ਫਾਸਟਿੰਗ ਕਰ ਲੈਂਦੇ ਹੋ ਤਾਂ ਬਾਡੀ ਤੁਹਾਡੀ ਅੰਦਰੋਂ ਸਟੈਮ ਸੈੱਲ ਜਨਰੇਟ ਕਰਦੀ ਹੈ। ਮਤਲਬ ਤੁਹਾਡੇ ਕਿਸੇ ਵੀ ਅੰਗ ਨੂੰ ਰਿਪੇਅਰ ਕਰਨ ਵਾਸਤੇ ਉਹ ਅੰਦਰੋਂ ਸਟੈਮ ਸੈੱਲ ਜਨਰੇਟ ਕਰਦੀ ਹੈ। ਔਰ ਮੇਰੀ ਰੈਟੀਨਾ ਦੀ ਜਿਹੜੀ ਸੀਗੀ ਉਹ ਗ੍ਰੀਨ ਲੇਜ਼ਰ ਹੋਈ ਹੋਈ ਹੈ, ਉਹਦੇ ਵਿੱਚ ਕੁਝ ਬਲੈਕ ਸਪੌਟ ਸੀਗੇ, ਉਹ ਰਿਕਵਰ ਹੋਏ ਨੇ ਲੌਂਗ ਫਾਸਟਿੰਗ ਦੇ ਨਾਲ, ਨੌਂ ਦਿਨ ਦੀ ਫਾਸਟਿੰਗ ਦੇ ਨਾਲ। ਪਰ ਫਾਸਟਿੰਗ ਦਾ ਮਤਲਬ ਹੈ ਕਿ ਸਿਰਫ ਪਾਣੀ ਮੈਂ ਪੀ ਰਿਹਾ ਸੀ ਉਹਦੇ 'ਚ। ਔਰ ਫਾਸਟਿੰਗ ਜਿਹੜੀ ਹੈ ਉਹ ਉਹਨੂੰ ਤੁੜਵਾਉਣ ਦੇ ਵਿੱਚ ਸਭ ਤੋਂ ਵੱਡਾ ਹੱਥ ਜਿਹੜਾ ਹੈਗਾ ਉਹ ਤੁਹਾਡੇ ਮਾਈਕਰੋਬਸ ਦਾ, ਗੱਟ ਮਾਈਕਰੋਬਸ ਜਿਹੜੇ ਤੁਹਾਡੇ ਆਂਤੜੀਆਂ ਦੇ ਅੰਦਰ ਸੂਖਸ਼ਮ ਜੀਵਾਣੂ ਨੇ, ਉਹਨਾਂ ਨੂੰ ਖਾਣਾ ਚਾਹੀਦਾ। ਜਦੋਂ ਉਹਨਾਂ ਨੂੰ ਖਾਣਾ ਨਹੀਂ ਚਾਹੀਦਾ ਨਾ ਮਿਲਦਾ, ਉਦੋਂ ਉਹ ਬ੍ਰੇਨ ਨੂੰ ਸਿਗਨਲ ਪਹੁੰਚਾਉਂਦੇ ਨੇ ਸਿੱਧਾ ਦਾ ਸਿੱਧਾ ਔਰ ਤੁਹਾਨੂੰ ਮਜਬੂਰ ਕਰ ਦਿੰਦੇ ਨੇ ਕਿ ਤੁਸੀਂ ਖਾਣਾ ਹੀ ਖਾਣਾ। ਤੋ ਜੇ ਤੁਸੀਂ ਵਜ਼ਨ ਘਟਾਉਣਾ, ਪਹਿਲੀ ਗੱਲ ਤਾਂ ਇਹ ਸਮਝ ਲਓ ਕਿ ਜੇ ਤੁਸੀਂ ਅੱਜ ਮੰਨ ਲਓ ਪੰਜ ਰੋਟੀਆਂ ਖਾਂਦੇ ਹੋ, ਠੀਕ ਹੈ, ਤਾਂ ਉਹਨੂੰ ਸਾਢੇ ਚਾਰ ਕਰ ਲਓ।
ਔਰ ਉਹ ਸਾਢੇ ਚਾਰ ਫਿਰ ਲਾਈਫ ਲੌਂਗ ਹੈ ਸਾਢੇ ਚਾਰ, ਕਿਉਂਕਿ ਜੇ ਤੁਸੀਂ ਕੁਝ ਵੀ ਕ੍ਰੈਸ਼ ਕਰ ਲਿਆ ਔਰ ਦੁਬਾਰਾ ਉਹਨੂੰ ਵਧਾ ਲਿਆ, ਫਿਰ ਡਿਜ਼ਾਸਟਰ ਹੈ ਉਹ। ਤੁਸੀਂ ਇਹ ਦੇਖੋ, ਜਿਹੜੇ ਲੋਕ ਸੈਰ ਤੇ ਜਾਂਦੇ ਨੇ, ਉਸ ਜਿਹਦਾ ਢਿੱਡ ਜਿੱਡਾ ਹੈਗਾ ਉਨਾ ਹੀ ਹੁੰਦਾ, ਉਹ ਘਟਦਾ ਘੁਟਦਾ ਨਹੀਂ ਹੈਗਾ। ਬਾਡੀ ਓਨੀ ਐਕਸਰਸਾਈਜ਼ ਔਰ ਓਨੇ ਫੂਡ ਦੇ ਉੱਤੇ ਆਪਣੇ ਆਪ ਨੂੰ ਸੈੱਟ ਕਰ ਲੈਂਦੀ ਹੈ। ਤੋ ਜਦੋਂ ਵੀ ਤੁਸੀਂ ਕੋਈ ਆਪਣਾ weight ਦਾ ਗੋਲ ਲੈ ਕੇ ਚੱਲਦੇ ਹੋ ਵੀ ਮੈਂ ਆਪਣਾ weight ਘਟਾਉਣਾ, ਠੀਕ ਹੈ, ਤਾਂ ਉਹ lifestyle ਚੇਂਜ ਹੋਊਗਾ। Lifestyle ਚੇਂਜ ਦਾ ਮਤਲਬ ਇਹ ਹੈ ਕਿ ਜੇ ਤੁਸੀਂ ਅੱਜ ਸਾਢੇ ਚਾਰ ਰੋਟੀਆਂ ਖਾਈਆਂ ਤਾਂ ਤਾਂ ਜ਼ਿੰਦਗੀ ਸਾਢੇ ਚਾਰ ਹੀ ਖਾਣੀਆਂ ਨੇ ਫਿਰ ਉਹ। ਤੇ ਜੇ ਤੁਸੀਂ ਅੱਜ ਜਿਮ ਜਾਣਾ ਸ਼ੁਰੂ ਕੀਤਾ ਇੱਕ ਘੰਟੇ ਵਾਸਤੇ, ਤਾਂ ਫਿਰ ਸਾਰੀ ਜ਼ਿੰਦਗੀ ਜਿਮ ਜਾਣਾ ਪਊਗਾ ਤੁਹਾਨੂੰ ਇੱਕ ਘੰਟੇ ਵਾਸਤੇ। ਤਾਂ ਸਭ ਤੋਂ ਵੱਡੀ ਪ੍ਰੋਬਲਮ ਇਹ ਹੁੰਦੀ ਹੈ ਕਿ ਅਸੀਂ ਇੱਕਦਮ ਉਹ ਲੈ ਲੈਂਦੇ ਆ ਚੈਲੰਜ ਔਰ ਫਿਰ ਉਹਨੂੰ ਇੱਕਦਮ ਘਟਾਉਣ ਦੀ ਕੋਸ਼ਿਸ਼ ਕਰਦੇ ਹਾਂ, ਘਟ ਵੀ ਜਾਂਦਾ ਉਹ, ਲੇਕਿਨ ਜਦੋਂ ਛੱਡਦੇ ਆ ਬਾਡੀ ਸੈੱਟ ਪੁਆਇੰਟ ਆਪਣਾ ਉੱਪਰ ਕਰ ਲੈਂਦੀ ਹੈ। ਤੋ life style ਚੇਂਜ ਬਹੁਤ ਜ਼ਿਆਦਾ ਜ਼ਰੂਰੀ ਹੈ ਜੇ ਤੁਸੀਂ weight ਆਪਣਾ ਘਟਾਉਣਾ। ਗ੍ਰੈਜੂਅਲੀ ਹੋਊਗਾ, ਥੋੜਾ ਥੋੜਾ ਕਰਕੇ ਹੋਊਗਾ। ਔਰ ਜੇ ਜੇ ਤੁਸੀਂ ਜਿਮ ਜਾਂਦੇ ਹੋ, ਜਿਮ ਦੇ ਵਿੱਚ ਕਦੀ ਵੀ ਜ਼ਰੂਰਤ ਤੋਂ ਜ਼ਿਆਦਾ ਭਾਰੀ ਵਜ਼ਨ ਨਾਲ ਐਕਸਰਸਾਈਜ਼ ਨਹੀਂ ਕਰਨੀ ਕਦੀ ਵੀ, ਕਿਉਂਕਿ ਜੇ ਤੁਹਾਡਾ ਲਿਗਾਮੈਂਟ ਟੀਅਰ ਹੋ ਗਿਆ, ਜ਼ਿੰਦਗੀ ਭਰ ਠੀਕ ਨਹੀਂ ਹੁੰਦਾ ਉਹ। ਧੱਕਾ ਬਿਲਕੁਲ ਨਹੀਂ ਕਰਨਾ ਹੈਗਾ, ਤੰਘੇੜ ਬਿਲਕੁਲ ਨਹੀਂ ਕਰਨੀ। ਜਿੰਨਾ ਕੁ ਸਰੀਰ ਤੁਹਾਡਾ ਝੱਲਦਾ ਓਨੀ ਕੁ ਐਕਸਰਸਾਈਜ਼ ਕਰਨੀ ਹੈ। ਮਸਲਸ ਦੇ ਵਿੱਚ ਜਿਹੜੇ ਤੁਹਾਡੇ ਹੁੰਦੇ ਨੇ, ਇੱਕ ਤਾਂ ਸਲੋ ਮੂਵਿੰਗ ਹੁੰਦੇ ਨੇ, ਇੱਕ ਫਾਸਟ ਮੂਵਿੰਗ ਹੁੰਦੇ ਨੇ। ਜਦੋਂ ਅਸੀਂ ਇਸ ਤਰ੍ਹਾਂ ਹੱਥ ਮੈਂ ਹਿਲਾ ਰਿਹਾ ਤਾਂ ਉਹ ਜਿਹੜੇ ਫਾਸਟ ਮੂਵਿੰਗ ਮਸਲਸ ਆ ਉਹੀ ਕੰਮ ਕਰ ਰਹੇ ਨੇ। ਜਦੋਂ ਤੁਸੀਂ ਇਹਨੂੰ ਰੈਜ਼ਿਸਟੈਂਸ ਦਿੰਦੇ ਹੋ, ਮਤਲਬ ਇਹਨੂੰ ਰੁਕਾਵਟ ਦਿੰਦੇ ਹੋ, ਚਾਹੇ ਦੋਹੇ ਕੰਧ ਨਾਲ ਹੱਥ ਲਗਾ ਕੇ ਆਪਣੀ ਬਾਡੀ ਦੀ ਉਹ ਰੁਕਾਵਟ ਦਿਓ, ਉਦੋਂ ਸਲੋ ਮੂਵਿੰਗ ਤੁਹਾਡੇ ਜਿਹੜੇ ਨੇ ਉਹ ਮਸਲਸ ਕੰਮ ਕਰਦੇ ਨੇ। ਤੇ ਜੇ ਤੁਸੀਂ ਰੈਜ਼ਿਸਟੈਂਸ ਐਕਸਰਸਾਈਜ਼ ਨਹੀਂ ਕਰਦੇ, ਜ਼ਰੂਰੀ ਨਹੀਂ ਕਿ ਤੁਸੀਂ ਵਜ਼ਨ ਹੀ ਚੱਕਣਾ, ਜੇ ਤੁਹਾਡੀ ਉਮਰ ਥੋੜੀ ਜਿਹੀ ਜ਼ਿਆਦਾ ਹੋ ਰਹੀ ਹੈ ਤਾਂ ਤੁਸੀਂ ਕੁਰਸੀ ਤੋਂ ਹੀ ਚਾਰ ਪੰਜ ਵਾਰੀ ਉੱਠ ਕੇ ਖੜੇ ਹੋ ਜਾਓ। ਤੁਸੀਂ ਦੀਵਾਰ ਨਾਲ ਹੱਥ ਲਗਾ ਕੇ ਆਪਣੇ ਆਪਣੇ ਪੁਸ਼ਅਪਸ ਕਰ ਲਓ ਪੰਜ ਸੱਤ, ਓਨੇ ਨਾਲ ਹੀ ਤੁਹਾਡੇ ਜਿਹੜੇ ਸਲੋ ਮੂਵਿੰਗ ਉਹ ਮਸਲਸ ਨੇ ਉਹ ਕੰਮ ਕਰਦੇ ਰਹਿਣਗੇ। ਜੇ ਤੁਸੀਂ ਰੈਜ਼ਿਸਟੈਂਸ ਐਕਸਰਸਾਈਜ਼ ਨਹੀਂ ਕਰਦੇ ਤਾਂ ਬਾਡੀ ਉਹ ਮਸਲਸ ਨੂੰ ਖਾਣਾ ਸ਼ੁਰੂ ਕਰ ਦਿੰਦੀ ਹੈ, ਉਹਨੂੰ ਕਹਿੰਦੇ ਆ ਤੁਹਾਡਾ ਮਸਲ ਲਾਸ। ਤੋ ਪਹਿਲੀ ਗੱਲ ਤਾਂ ਰੈਜ਼ਿਸਟੈਂਸ ਐਕਸਰਸਾਈਜ਼ ਬਹੁਤ ਜ਼ਿਆਦਾ ਜ਼ਰੂਰੀ ਹੈ ਔਰ weight loss ਵਾਸਤੇ ਪਾਣੀ ਪੀਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਘੱਟ ਤੋਂ ਘੱਟ ਤਿੰਨ ਲੀਟਰ ਪਾਣੀ ਰੋਜ਼ ਦਾ ਤੁਸੀਂ ਪੀਓ, ਘੱਟ ਤੋਂ ਘੱਟ ਤਿੰਨ ਲੀਟਰ ਪਾਣੀ ਤੁਸੀਂ ਰੋਜ਼ ਦਾ ਪੀਣਾ ਹੈ। ਔਰ ਖਾਣਾ ਜਿਹੜਾ ਹੈ ਨਾ, ਇਹ ਬਹੁਤ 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 ਇੰਪੋਰਟੈਂਟ ਹੈ। ਇਹ ਇਹ ਬਿਲਕੁਲ ਛੋਟਾ ਜਿਹਾ ਟਿਪ ਹੈ, ਲੇਕਿਨ ਇਹ ਬਹੁਤ ਸਾਰੀਆਂ ਬਿਮਾਰੀਆਂ ਨੂੰ ਜੜ੍ਹਾਂ ਤੋਂ ਕੱਢ ਦੂਗਾ। ਮੋਟਾਪਾ ਵੀ ਬਿਮਾਰੀ ਹੈ ਇੱਕ। ਤੋ ਮੂੰਹ ਆਪਣਾ ਦਿਨ ਦੇ ਵਿੱਚ ਆਈਡਲੀ ਦੋ ਵਾਰੀ ਖੋਲ੍ਹਣਾ, ਨਹੀਂ ਤਾਂ ਤਿੰਨ ਵਾਰੀ ਤੋਂ ਵੱਧ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ। ਔਰ ਰਾਤ ਦਾ ਖਾਣਾ ਤੁਹਾਨੂੰ ਛੱਡਣਾ ਪਊਗਾ। ਜਦੋਂ ਜਦ ਤੱਕ ਤੁਸੀਂ ਰਾਤ ਦਾ ਖਾਣਾ ਨਹੀਂ ਛੱਡਦੇ, ਉਦ ਤੱਕ ਮੋਟਾਪੇ ਦਾ ਕੋਈ ਇਲਾਜ ਨਹੀਂ ਹੈਗਾ। ਦੋ ਤੁਹਾਡੇ ਮੀਲਸ ਹੋਣੇ ਚਾਹੀਦੇ ਨੇ। ਇਹ ਜਿਹੜੇ ਦੋ ਮੀਲਸ ਨੇ, ਹੁਣ ਜੇ ਤੁਸੀਂ ਮੈਨੂੰ ਪੁੱਛੋਗੇ ਵੀ ਕੀ ਖਾਵਾਂਗੇ, ਸ਼ੁਰੂਆਤ ਕਿਵੇਂ ਹੋਊਗੀ, ਜੋ ਤੁਸੀਂ ਖਾ ਰਹੇ ਹੋ ਉਹਨੂੰ ਦੋ ਮੀਲਸ ਦੇ ਵਿੱਚ ਤੁਸੀਂ ਡਿਵਾਈਡ ਡਿਵਾਈਡ ਕਰ ਲਓ, ਵਿਚਾਲੇ ਵਾਰੀ-ਵਾਰੀ ਨਾ ਖਾਓ। ਸੌਰੀ।
ਤੇ ਇੱਕ ਚੀਜ਼ ਇਨਸ਼ੋਰ ਕਰਨੀ ਪੈਣੀ ਹੈ ਵੀ ਉਹ ਜਿਹੜੇ ਦੋ ਮੀਲਸ ਨੇ, ਉਹਦੇ ਵਿੱਚ ਤੁਹਾਨੂੰ ਲੋੜੀਂਦੀ ਜਿੰਨੀ ਪ੍ਰੋਟੀਨ ਹੈ ਉਹ ਪੂਰੀ ਹੋ ਜਾਵੇ, ਜਿੰਨੀ ਤੁਹਾਨੂੰ ਫੈਟ ਤੁਹਾਡੀ ਬਾਡੀ ਨੂੰ ਜ਼ਰੂਰਤ ਹੈ ਉਹ ਪੂਰੀ ਹੋ ਜਾਵੇ। ਕਿਉਂਕਿ ਜੇ ਤੁਹਾਡੀ ਬਾਡੀ ਨੂੰ ਜਿਹੜੇ ਨਿਊਟਰੀਐਂਟ ਆ ਉਹ ਪੂਰੇ ਨਹੀਂ ਹੋਏ, ਉਦੋਂ ਤੱਕ ਬਾਡੀ ਥੱਲੇ ਇੱਥੋਂ ਆਂਤੜੀਆਂ ਦੇ ਵਿੱਚੋਂ ਪੈਪਟਾਈਨ ਵਾਈ ਵਾਈ ਰਿਲੀਜ਼ ਨਹੀਂ ਹੋਣਾ, ਬ੍ਰੇਨ ਨੂੰ ਸਿਗਨਲ ਨਹੀਂ ਜਾਣਾ ਰੱਜ ਆਏ ਦਾ, ਉਹ ਤੁਹਾਨੂੰ ਵਾਰੀ-ਵਾਰੀ ਭੁੱਖ ਲਾਈ ਹੋ ਜਾਊਗਾ ਔਰ ਉਹਦੇ ਬ੍ਰੇਨ ਦੇ ਅੱਗੇ ਕਿਸੇ ਦੀ ਵਾਹ ਨਹੀਂ ਚੱਲਦੀ ਹੈਗੀ। ਤੇ ਪ੍ਰੋਟੀਨ ਜਿਹੜੀ ਹੈਗੀ ਆ ਉਹ ਪਲਾਂਟ ਸੋਰਸ ਦੇ ਉੱਤੇ ਪੂਰੀ ਨਹੀਂ ਹੁੰਦੀ। ਮੈਨੂੰ ਪਤਾ ਇਹ ਗੱਲ ਕਹਿਣ ਦੇ ਵਿੱਚ ਲੋਕ ਨਹੀਂ ਚੰਗਾ ਸਮਝਦੇ, ਪਰ ਮੈਂ ਜਿਹੜਾ ਕੋਈ ਵੈਜੀਟੇਰੀਅਨ ਉਹਨੂੰ ਇਹ ਨਹੀਂ ਕਹਿ ਰਿਹਾ ਕਿ ਤੂੰ ਅੰਡਾ ਖਾ ਨਾ ਖਾਵੇ ਕੋਈ, ਮਤਲਬ I respect their opinion, ਉਹਦੇ 'ਚ ਕੋਈ ਮੇਰਾ ਕਿਸੇ ਨਾਲ ਉਹ ਨਹੀਂ ਹੈ। ਪਰ ਜੇ ਤੁਸੀਂ ਵੈਜੀਟੇਬਲਸ ਦਾ ਬਹੁਤ ਸਾਰੀਆਂ ਵੈਜੀਟੇਬਲਸ ਖਾਣੀਆਂ ਪੈਣਗੀਆਂ ਤੁਹਾਨੂੰ, ਬਹੁਤ ਜ਼ਿਆਦਾ ਵੈਜੀਟੇਬਲਸ ਖਾਣੀਆਂ ਪੈਣਗੀਆਂ, ਉਨੀਆਂ ਪ੍ਰੈਕਟੀਕਲੀ ਪੋਸੀਬਲ ਨਹੀਂ ਹੈਗੀਆਂ ਖਾਣੀਆਂ ਨਾ। ਤਾਂ ਪ੍ਰੋਟੀਨ ਸੋਰਸ ਤੁਹਾਡਾ ਹੋਣਾ ਚਾਹੀਦਾ, ਤੁਹਾਡੀ ਪ੍ਰੋਟੀਨ ਪੂਰੀ ਹੋਣੀ ਚਾਹੀਦੀ ਹੈ। ਇਹ ਮੈਂ ਮੋਟੇ ਬੰਦਿਆਂ ਵਾਸਤੇ ਕਹਿ ਰਿਹਾ ਜਿਹੜੇ weight ਆਪਣਾ ਲੋਸ ਵਾਸਤੇ ਸਟਰਗਲ ਕਰ ਰਹੇ ਨੇ। ਫੈਟ ਇਨਟੇਕ ਵੀ ਚਾਹੀਦਾ, ਲੇਕਿਨ ਬਹੁਤ ਦਰਮਿਆਨੇ ਮੇਲ ਦਾ, ਕਿਉਂਕਿ ਫੈਟ ਦੇ ਵਿੱਚ ਨੌ ਕੈਲੋਰੀਜ਼ ਹੁੰਦੀਆਂ ਨੇ। ਐਕਸੈਸ ਫੈਟ ਖਾਣ ਦੇ ਨਾਲ ਵੀ ਤੁਹਾਡੀ ਫੈਟ ਡੈਪੋਜੀਸ਼ਨ ਹੋਊਗੀ। ਤਾਂ ਪ੍ਰੋਟੀਨ ਫੈਟ ਤੁਹਾਡੇ ਖਾਣੇ ਦੇ ਵਿੱਚ ਐਡਡ ਹੋਣਾ ਚਾਹੀਦਾ। ਮੋਟੇ-ਮੋਟੇ ਜਿਹੜੇ ਦੋ ਟਿਪਸ ਹੈ ਉਹ ਇਹ ਹੈ ਕਿ ਪਾਣੀ ਤਿੰਨ ਲੀਟਰ, ਖਾਣਾ ਤਿੰਨ ਵਾਰੀ, ਆਈਡਲੀ ਦੋ ਵਾਰੀ, ਜੋ ਵੀ ਖਾ ਰਹੇ ਹੋ ਉਹਨੂੰ ਗ੍ਰੈਜੂਅਲੀ ਘਟਾਉਣਾ ਔਰ ਜਿਹੜੀ ਵੀ ਤੁਸੀਂ ਐਕਸਰਸਾਈਜ਼ ਕਰ ਰਹੇ ਹੋ ਉਹਨੂੰ ਗ੍ਰੈਜੂਅਲੀ ਵਧਾਉਣਾ। ਔਰ ਜੇ ਤੁਸੀਂ ਕਹੋ ਨਾ ਵੀ ਇੱਕ ਮਹੀਨੇ ਦੇ ਵਿੱਚ ਰਿਜ਼ਲਟ ਆ ਜਾਣਗੇ, ਨਹੀਂ ਆਉਂਦੇ ਰਿਜ਼ਲਟ ਇੱਕ ਮਹੀਨੇ ਦੇ ਵਿੱਚ। ਇਹਨੂੰ ਲਗਾਤਾਰ ਲਗਾਤਾਰ ਕੰਟੀਨਿਊਸਲੀ ਤੁਹਾਨੂੰ ਕਰਨਾ ਪੈਣਾ ਔਰ ਹੌਲੀ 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 ਤੁਹਾਡਾ weight loss ਹੋਊਗਾ। ਇੱਕ ਸਾਲ ਦੇ ਅੰਦਰ ਮਤਲਬ ਤੁਹਾਡਾ ਸਰੀਰ ਦਾ ਜਿੰਨਾ ਭਾਰ ਹੈ ਉਹਦਾ ਪੰਜ ਤੋਂ ਦਸ ਪਰਸੈਂਟ ਤੋਂ ਜ਼ਿਆਦਾ ਜੇ weight loss ਹੁੰਦਾ ਉਹ ਵੀ ਸਹੀ ਨਹੀਂ ਹੈਗਾ। ਗ੍ਰੈਜੂਅਲੀ weight loss ਹੋਊਗਾ ਕਿਉਂਕਿ ਗ੍ਰੈਜੂਅਲੀ ਪੁੱਟ ਔਨ ਕੀਤਾ, ਪਰ weight loss ਜਿਹੜਾ ਹੈਗਾ ਉਹ ਕੀਤਾ ਜਾ ਸਕਦਾ ਔਰ ਉਹਨੂੰ ਮੇਨਟੇਨ ਵੀ ਕੀਤਾ ਜਾ ਸਕਦਾ। ਹੋਊਗਾ ਮੇਨਟੇਨ ਉਹ ਤਾਂ ਹੀ ਜੇ ਅਸੀਂ ਉਹਨੂੰ ਹੌਲੀ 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 ਕਰਾਂਗੇ। ਜੇ ਤੁਸੀਂ ਕਹੋ ਵੀ ਮੈਂ ਅੱਜ ਹੀ ਜਿਮ ਸਵੇਰੇ ਸਵੇਰੇ ਵੀ ਜਾ ਰਿਹਾ, ਸ਼ਾਮ ਨੂੰ ਵੀ ਜਾ ਰਿਹਾ ਜਾਂ ਜਾ ਰਹੀ ਹਾਂ ਔਰ ਮੈਂ ਖਾਣਾ ਆਪਣਾ ਘਟਾਤਾ, ਮੈਂ ਤੁਹਾਨੂੰ ਲਿਖ ਕੇ ਦੇਣ ਨੂੰ ਤਿਆਰ ਹਾਂ, ਗਾਰੰਟੀ ਕਰਨ ਨੂੰ ਤਿਆਰ ਹਾਂ ਕਿ ਤੁਹਾਡਾ ਜਿਹੜਾ ਹੈਗਾ ਇਹਦੇ ਨਾਲ weight loss ਨਹੀਂ ਹੋਣਾ। ਜਿਹੜੇ ਉਹ ਕਹਿੰਦੇ ਨੇ ਜੀ ਆਹ ਆਹ ਪੀ ਲਓ, ਇਹਦੇ ਨਾਲ ਤੁਹਾਡੀ ਚਰਬੀ ਫੈਟ ਘੱਟ ਜੂਗੀ, ਇਹਦੇ ਨਾਲ, ਉਹ ਸਭ ਨੌਨਸੈਂਸ ਹੈ। ਕੁਛ ਵੀ ਇਹੋ ਜਿਹੀ ਚੀਜ਼ ਨਹੀਂ ਹੈ ਜਿਹੜੀ ਤੁਹਾਡੀ ਫੈਟ ਨੂੰ ਗਲਾਵੇ। ਫੈਟ ਦੀ ਯੂਜ਼ ਬਾਡੀ ਉਦੋਂ ਕਰਦੀ ਹੈ ਜਦੋਂ ਉਹਨੂੰ ਐਨਰਜੀ ਉਹਦੇ ਚੋਂ ਆਪਾਂ ਉਦੋਂ ਲੈਂਦੇ ਹਾਂ, ਤਾਕਤ ਲੈਂਦੇ ਹਾਂ, ਚਾਹੇ ਤਾਂ ਮੂਵਮੈਂਟ ਕਰਕੇ ਬਾਡੀ ਦੀ ਤੇ ਚਾਹੇ ਅਸੀਂ ਉਹਨੂੰ ਜਿਹੜੀ ਇਨਪੁਟ ਖੁਰਾਕ ਹੈ ਉਹਨੂੰ ਅਸੀਂ ਜੇ ਘੱਟ ਕਰਦੇ ਹਾਂ। ਇਹ ਜ਼ਰੂਰੀ ਹੈ ਤੁਹਾਨੂੰ। ਤੇ ਵਾਕ ਦੇ ਆਪਣੇ ਬੈਨੀਫਿਟਸ ਨੇ। ਵਾਕ ਨਾਲ weight ਨਹੀਂ ਤੁਹਾਡਾ ਘਟਣਾ, ਜਿੰਨਾ ਹੈਗਾ ਉਨਾ ਹੀ ਰਹੂਗਾ। ਤੁਸੀਂ ਘੰਟਾ ਵਾਕ ਕਰੀ ਜਾਓ, ਬਟ ਉਹਦੇ ਨਾਲ ਆਪਾਂ ਇੱਕ ਐਕਸਰਸਾਈਜ਼ ਦੇ ਉੱਤੇ ਪੂਰੀ ਅਲੱਗ ਤੋਂ ਵੀਡੀਓ ਬਣਾ ਵੀਡੀਓ ਬਣਾਵਾਂਗੇ ਜਿਹਦੇ 'ਚ ਉਹਦੀ ਚਰਚਾ ਕਰਾਂਗੇ। ਵਾਕ ਬਹੁਤ ਇੰਪੋਰਟੈਂਟ ਹੈ, ਸਪੈਸ਼ਲੀ ਸਵੇਰੇ ਸਨਰਾਈਜ਼ ਹੋਣ ਤੋਂ ਡੇਢ ਦੋ ਘੰਟੇ ਪਹਿਲਾਂ ਜਾਂ ਸ਼ਾਮ ਨੂੰ ਸਨਸੈਟ ਹੋਣ ਤੋਂ ਦੋ ਘੰਟੇ ਪਹਿਲਾਂ। ਮਤਲਬ ਤਿੱਖੀ ਧੁੱਪ ਦੇ ਵਿੱਚ ਵਾਕ ਕਰਨ ਦਾ ਨਹੀਂ ਫਾਇਦਾ ਹੈਗਾ।
ਉਹ ਬਰਨ ਕਰੂਗੀ ਤੁਹਾਡੇ ਸਰੀਰ ਨੂੰ ਉਦੋਂ ਜਦੋਂ ਚੜ੍ਹ ਰਿਹਾ ਹੁੰਦਾ ਸੂਰਜ, ਤੇ ਉਹ ਉਹਦੀ ਸੂਰਜ ਦੀ ਸ਼ਕਤੀ ਦੇ ਨਾਲ ਹੀ ਬਾਡੀ ਜਿਹੜੀ ਅੰਦਰ ਵਿਟਾਮਿਨ ਡੀ ਦੀ ਪ੍ਰੋਸੈਸ ਕਰਦੀ ਹੈ। ਹੋਰ ਵੀ ਬਹੁਤ ਸਾਰੇ ਬੈਨੀਫਿਟ ਹੈ। ਤੋ ਵਾਕ ਬਹੁਤ ਜ਼ਰੂਰੀ ਹੈ ਤੁਹਾਡੀ ਲਾਈਫ ਦੇ ਵਿੱਚ। ਜੋ ਵੀ ਤੁਸੀਂ ਹੁਣ ਖਾ ਰਹੇ ਹੋ, ਪਹਿਲਾਂ ਉਹਨੂੰ ਤਿੰਨ ਵਾਰੀ ਦੇ ਵਿੱਚ ਡਿਵਾਈਡ ਕਰ ਲਓ। ਪਹਿਲੀ ਚੀਜ਼ ਤਾਂ ਇਹ ਕਰੋ ਵੀ ਤਿੰਨ ਵਾਰੀ ਮੂੰਹ ਖੋਲ੍ਹਣਾ, ਮਤਲਬ ਜੇ ਇੱਕ ਮਟਰ ਦਾ ਦਾਣਾ, ਛੋਲਿਆਂ ਦਾ ਦਾਣਾ ਵੀ ਖਾ ਲਿਆ ਤਾਂ ਤੁਹਾਡਾ ਸਿਸਟਮ ਅੰਦਰ ਚਾਲੂ ਹੋ ਗਿਆ। ਜਦੋਂ ਸਿਸਟਮ ਚਾਲੂ ਹੋ ਗਿਆ, ਇਨਸੂਲਿਨ ਜਦੋਂ ਰਿਲੀਜ਼ ਹੋ ਗਈ, ਉਹਨੇ ਚੱਕ ਕੇ ਫੈਟ ਬਣਾਉਣਾ ਸ਼ੁਰੂ ਕਰ ਦੇਣਾ, ਡੈਪੋਜੀਸ਼ਨ ਕਰ ਦੇਣੀ ਹੈ। ਤਾਂ ਮੂੰਹ ਤਿੰਨ ਵਾਰੀ ਤੋਂ ਵੱਧ ਬਿਲਕੁਲ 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 ਨਹੀਂ ਖੋਲ੍ਹਣਾ। ਤਿੰਨ ਲੀਟਰ ਪਾਣੀ ਰੋਜ਼ ਦਾ ਪੀਣਾ। ਫਿਰ ਉਸ ਤੋਂ ਬਾਅਦ ਹੌਲੀ ਹੌਲੀ ਜਦ ਤੁਸੀਂ ਤਿੰਨ ਵਾਰੀ ਦੇ ਉੱਤੇ ਆ ਗਏ, ਫਿਰ ਰਾਤ ਦਾ ਖਾਣਾ ਤੁਸੀਂ ਛੱਡ ਦੇਣਾ ਔਰ ਤੁਸੀਂ ਦੇਖੋਗੇ ਕਿ ਛੇ ਮਹੀਨੇ ਦੇ ਵਿੱਚ ਵਿੱਚ ਹੀ ਤੁਹਾਡੀ ਬਾਡੀ ਪੂਰੀ ਟਰਾਂਸਫਾਰਮ ਹੋ ਜਾਊਗੀ। ਔਰ ਉਸ ਤੋਂ ਬਾਅਦ ਫਿਰ ਅੱਗੇ ਆਪਾਂ ਲੌਂਗ ਫਾਸਟਿੰਗ ਦੀ ਗੱਲ ਕਰਾਂਗੇ। ਜੇ ਤੁਸੀਂ ਵਰਤ ਵੀ ਰੱਖਣਾ ਤਾਂ ਹਫਤੇ ਦੇ ਵਿੱਚ ਇੱਕ ਦਿਨ ਜਾਂ ਦੋ ਦਿਨ ਵਰਤ ਰੱਖਦੇ ਹੋ, ਫਿਰ ਉਹ ਸਾਰੀ ਜ਼ਿੰਦਗੀ ਤੁਸੀਂ ਦੋ ਦਿਨ ਵਰਤ ਰੱਖਦੇ ਹੋ, ਉਹਦਾ ਬੈਨੀਫਿਟ ਹੈ। ਜੇ ਤੁਸੀਂ ਇੱਕ ਵਾਰੀ ਕੰਟੀਨਿਊਸ ਵਰਤ ਰੱਖ ਲਿਆ, ਫਿਰ ਤੋੜਤਾ, ਫਿਰ ਨਹੀਂ ਰੱਖਿਆ, ਉਹਦਾ ਨੁਕਸਾਨ ਹੀ ਨੁਕਸਾਨ ਹੈ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਜੇ ਤੁਹਾਡਾ weight, ਜੋ ਵੀ weight ਸੀਗਾ, ਉਹਨੂੰ ਡਿਸਟਰਬ ਕਰਕੇ ਵਧਾ ਦੂਗੀ ਬਾਡੀ, ਤੁਹਾਡਾ ਮੈਟਾਬੋਲਿਜ਼ਮ ਜਿਹੜਾ ਉਹਨੂੰ ਸਲੋ ਕਰ ਦੂਗੀ। ਮਤਲਬ ਇਹ ਸਮਝ ਲਓ ਵੀ ਜਿਵੇਂ ਐਵਰੇਜ ਵਧਾਤੀ ਤੁਹਾਡੀ, ਪਹਿਲਾਂ ਇੱਕ ਲੀਟਰ ਦੇ ਉੱਤੇ ਜੇ ਤੁਸੀਂ ਪੱਚੀ ਕਿਲੋਮੀਟਰ ਚੱਲਦੇ ਸੀਗੇ ਤਾਂ ਹੁਣ ਉਹਨੇ ਐਵਰੇਜ ਵਧਾ ਲੈਣੀ, ਹੁਣ ਇੱਕ ਲੀਟਰ ਦੇ ਉੱਤੇ ਤੁਸੀਂ ਚਾਲੀ ਕਿਲੋਮੀਟਰ ਚੱਲਣ ਲੱਗ ਗਏ। ਤੋਂ ਪਹਿਲਾਂ ਜੇ ਇੱਕ ਰੋਟੀ ਖਾ ਕੇ ਵਜਨ ਵੱਧਦਾ ਸੀਗਾ, ਹੁਣ ਅੱਧੀ ਰੋਟੀ ਖਾ ਕੇ ਵਧਣਾ ਸ਼ੁਰੂ ਹੋ ਜਾਊਗਾ। ਮੈਟ ਮੈਟਾਬੋਲਿਜ਼ਮ ਸਲੋ ਕਰ ਦਿੰਦੀ ਹੈ ਬਾਡੀ। ਤੋ ਇਹੋ ਜਿਹੀ ਡਰਾਸਟਿਕ ਬਿਲਕੁਲ ਕੋਈ ਐਕਸ਼ਨ ਨਾ ਲਿਓ ਕਿ ਇੱਕਦਮ ਅੱਜ ਹੀ ਮੇਰਾ ਵਜਨ ਘਟ ਜਾਵੇ, ਅੱਜ ਹੀ ਜਿਮ ਕਰ ਲਿਆ, ਕਿਉਂਕਿ ਮੈਂ ਦੇਖਿਆ ਜਿਹੜੇ ਲੋਕ ਸ਼ੁਰੂ ਤੋਂ ਮੋਟੇ ਨੇ ਉਹ ਐਂਡ ਤੱਕ ਮੋਟੇ ਹੀ ਰਹਿੰਦੇ ਨੇ ਉਹ, ਔਰ ਵਜ਼ਨ ਵੱਧਦਾ ਹੀ ਚਲਾ ਜਾਂਦਾ। ਤੋ ਪਹਿਲੀ ਚੀਜ਼ ਤਿੰਨ ਲੀਟਰ ਪਾਣੀ, ਦੋ ਵਾਰੀ ਖਾਣਾ, ਪਹਿਲਾਂ ਤਿੰਨ ਫਿਰ ਦੋ ਵਾਰੀ। ਔਰ ਸਭ ਤੋਂ ਇੰਪੋਰਟੈਂਟ ਚੀਜ਼ ਹੈ ਕਿ ਜਿਹੜੇ ਤੁਹਾਡੇ ਮਾਈਕਰੋਬਸ ਹੈ, ਗੱਟ ਮਾਈਕਰੋਬਸ ਹੈ, ਜਿਹੜੇ ਜੀਵਾਣੂ ਨੇ, ਉਹਨਾਂ ਨੂੰ ਫਾਈਬਰ ਦੇਣਾ ਹੀ ਦੇਣਾ ਸਾਰਾ ਦਿਨ। ਔਰ ਉਹਦੇ ਵਾਸਤੇ ਚੀਆ ਸੀਡਸ ਤੋਂ ਵਧੀਆ ਕੋਈ ਚੀਜ਼ ਨਹੀਂ। ਮੈਨੂੰ ਪਤਾ ਸਾਤਿਬਸ ਗੋਲ ਆਪਾਂ ਸੁਣਿਆ, ਹੋਰ ਬੜਾ ਕੁਝ ਸੁਣਿਆ ਹੋਇਆ, ਪਰ ਚੀਆ ਸੀਡਸ ਜਿਹੜੇ ਨੇ ਉਹਨਾਂ ਨੂੰ ਡੇਢ ਤੋਂ ਦੋ ਚਮਚ ਤੁਸੀਂ ਪਾਣੀ ਦੇ ਵਿੱਚ ਭਿਗੋ ਲਓ। ਕਈ ਲੋਕ ਕਹਿ ਰਹੇ ਹੈ ਕਿ ਫੁੱਲਦੇ ਨਹੀਂ ਹੈਗੇ, ਉਹ ਸੀਡ ਦੇ ਵਿੱਚ ਪ੍ਰੋਬਲਮ ਹੋਊਗੀ। ਪ੍ਰੋਪਰ ਸੀਡ ਹੋਵੇ ਤਾਂ ਢਾਈ ਸੌ ਐਮ ਐਲ ਦਾ ਗਲਾਸ ਪੌਣਾ ਭਰ ਜਾਂਦਾ ਪੂਰਾ। ਔਰ ਉਹਨੂੰ ਤੁਸੀਂ ਜੇ ਤੁਸੀਂ ਖਾਣੇ ਤੋਂ ਦਸ ਪੰਦਰਾਂ ਮਿੰਟ ਪਹਿਲਾਂ ਤਿੰਨ ਮੀਲ ਲੈ ਰਹੇ ਹੋ ਤਾਂ ਤਿੰਨੋਂ ਵਾਰੀ, ਦੋ ਮੀਲ ਲੈ ਰਹੇ ਹੋ ਤਾਂ ਦੋ ਦੋ ਵਾਰੀ ਉਹਨੂੰ ਲੈਣਾ ਹੀ ਲੈਣਾ, ਫਾਈਬਰ ਪੂਰਾ ਹੋ ਜਾਏ। ਜਦੋਂ ਤੁਸੀਂ ਫਾਸਟਿੰਗ ਦੇ ਉੱਤੇ ਵੀ ਹੋ, ਉਦੋਂ ਜੇ ਤੁਸੀਂ ਚੀਆ ਸੀਡਸ ਤਿੰਨ ਵਾਰੀ ਦਿਨ ਦੇ ਵਿੱਚ ਲੈ ਲਓਗੇ, ਤੁਹਾਨੂੰ ਭੁੱਖ ਨਹੀਂ ਲੱਗੂਗੀ, ਤੁਸੀਂ ਉਹਦੇ ਚੋਂ ਨਿਕਲ ਜਾਓਗੇ। ਬਿਨਾਂ ਚੀਆ ਸੀਡਸ ਤੋਂ ਦਸ ਦਿਨ ਦਾ, ਪੰਦਰਾਂ ਵੀਹ ਦਿਨ ਦਾ ਫਾਸਟ ਕਰਨਾ ਸ਼ਾਇਦ ਬਹੁਤ ਮੁਸ਼ਕਿਲ ਹੈ। ਤਾਂ ਹੁਣ ਇਹਦੇ 'ਚ ਇੱਕ ਸਵਾਲ ਹੋਰ ਆ ਜਾਂਦਾ, ਜਿਨ੍ਹਾਂ ਦਾ ਸਰੀਰ ਪਹਿਲਾਂ ਹੀ ਹਲਕਾ ਹੈ ਉਹਨਾਂ ਨੂੰ ਚੀਆ ਸੀਡਸ ਲੈਣੇ ਚਾਹੀਦੇ? ਨਹੀਂ, ਉਹਨਾਂ ਨੂੰ ਜ਼ਰੂਰਤ ਨਹੀਂ ਹੈਗੀ। ਉਹਨਾਂ ਨੂੰ ਐਕਸਰਸਾਈਜ਼ ਕਰਨੀ ਚਾਹੀਦੀ ਹੈ? ਨਹੀਂ, ਉਹਨਾਂ ਨੂੰ ਐਕਸਰਸਾਈਜ਼ ਵੀ ਕਰਨ ਦੀ ਲੋੜ ਨਹੀਂ ਹੈ। ਉਹਨਾਂ ਦਾ ਵਜ਼ਨ ਕਿਵੇਂ ਵਧੂਗਾ, ਇਹਦੇ ਬਾਰੇ ਆਪਾਂ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਚਰਚਾ ਕਰਾਂਗੇ। ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਆਪਾਂ ਇਸ ਚੀਜ਼ ਦੀ ਵੀ ਚਰਚਾ ਕਰਾਂਗੇ ਕਿ ਵਾਤ, ਪਿੱਤ, ਕਫ ਤਾਸੀਰ ਜਿਹੜੀ ਹੈਗੀ ਹੈ, ਉਹਦੇ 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 ਹਿਸਾਬ ਨਾਲ lifestyle ਕੀ ਹੋਣਾ ਚਾਹੀਦਾ। ਇਕੱਲੇ ਖਾਣੇ ਨਾਲ ਕੋਈ ਫਰਕ ਨਹੀਂ ਪੈਣਾ। ਹਾਂ ਠੀਕ ਹੈ, ਵੱਡਾ ਜਿਹੜਾ ਉਹ ਹੈ ਕੰਟਰੀਬਿਊਸ਼ਨ ਹੈ ਖਾਣੇ ਦਾ ਹੈਗਾ ਇਹਦੇ 'ਚ। ਉਸ ਤੋਂ ਅੱਗੇ ਜਿਹੜੀ ਆਪਾਂ ਚਰਚਾ ਕਰਾਂਗੇ ਕਿ ਜਿਹਦੀ ਪ੍ਰਾਇਮਰੀ ਜਿਹੜਾ ਦੋਸ਼ ਹੈ ਜਿਹੜਾ ਉਹ ਵਾਤ ਹੈ ਤੇ ਸੈਕੰਡਰੀ ਉਹਦਾ ਪਿੱਤ ਹੈ, ਤਾਂ ਇਸੇ ਤਰ੍ਹਾਂ ਅਲੱਗ-ਅਲੱਗ ਜਿਹੜੇ ਕੰਬੀਨੇਸ਼ਨ ਹੈ ਸਾਰਿਆਂ ਵਾਸਤੇ ਕੀ ਸਾਨੂੰ ਖਾਣਾ ਪੀਣਾ ਚਾਹੀਦਾ, ਕੀ ਸਾਨੂੰ ਹਰਕਤ ਕਰਨੀ ਚਾਹੀਦੀ ਹੈ, ਉਹਦੇ ਬਾਰੇ ਆਪਾਂ ਆਉਣ ਵਾਲੇ ਵੀਡੀਓਜ਼ ਦੇ ਵਿੱਚ ਚਰਚਾ ਕਰਾਂਗੇ। ਅੱਜ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਲੱਗਦਾ ਹੋਊਗਾ ਸਿੰਪਲ ਹੈ ਇਹ, ਇਸ ਇਹ ਸਿੰਪਲ ਹੀ ਸੋਲੂਸ਼ਨਸ ਨੇ ਵੱਡੀਆਂ ਵੱਡੀਆਂ ਪ੍ਰੋਬਲਮਸ ਦੇ। ਜੇ ਤੁਸੀਂ ਤਿੰਨ ਲੀਟਰ ਪਾਣੀ ਪੀਣ ਲੱਗ ਜਾਓ ਦਿਨ ਦੇ ਵਿੱਚ, ਦੋ ਵਾਰੀ ਖਾਣ ਲੱਗ ਜਾਓ, ਜੋ ਵੀ ਤੁਸੀਂ ਖਾ ਰਹੇ ਹੋ, ਵੈਜ ਨਾਨ ਵੈਜ ਜੋ ਵੀ ਤੁਸੀਂ ਖਾ ਰਹੇ ਹੋ, ਉਹਨੂੰ ਦੋ ਵਾਰੀ ਦੇ ਵਿੱਚ ਕਰ ਲਓ। ਪਹਿ ਮਤਲਬ ਆਈਡਲ ਨਹੀਂ ਹੈ, ਪਰ ਪਹਿਲੀ ਵਾਰੀ ਤੁਸੀਂ ਉਹਨੂੰ ਦੋ ਵਾਰੀ ਦੇ ਵਿੱਚ ਕਰ ਲਓ ਔਰ ਥੋੜ੍ਹਾ ਬਹੁਤਾ ਆਪਣੇ ਸਰੀਰ ਨੂੰ ਹਿਲਾਉਣ ਲੱਗ ਜਾਓ। ਕੁਰਸੀ ਤੋਂ ਦਸ ਵੀਹ ਵਾਰੀ ਉੱਠ ਲਿਆ, ਦੀਵਾਰ ਨਾਲ ਹੱਥ ਲਗਾ ਕੇ ਪੰਜ ਦਸ ਵਾਰੀ ਉਹਨੂੰ ਕਰ ਲਿਆ, ਆਪਣੇ ਰੂਮ ਦੇ ਵਿੱਚ ਬੈਠ ਕੇ ਜੇ ਤੁਸੀਂ ਕਰ ਲਿਆ, ਤੁਸੀਂ ਇਹ ਦੇਖੋਗੇ ਕਿ ਵਜ਼ਨ ਦਾ ਤੁਹਾਡਾ ਆਟੋਮੈਟਿਕਲੀ ਘਟਣਾ ਹੀ ਘਟਣਾ। ਬਹੁਤ ਸਾਰੀਆਂ ਇਹੋ ਜਿਹੀਆਂ ਜਿਹੜੀਆਂ ਬਿਮਾਰੀਆਂ ਜਿਹਨਾਂ ਤੁਹਾਨੂੰ ਪਤਾ ਵੀ ਨਹੀਂ, ਉਹਦੇ ਤੋਂ ਨਿਜਾਤ ਮਿਲੂਗਾ ਔਰ ਤੁਸੀਂ ਹਰ ਵੇਲੇ ਐਨਰਜੈਟਿਕ ਫੀਲ ਕਰੋਗੇ। ਸਤਿ ਸ਼੍ਰੀ ਅਕਾਲ, ਫੇਰ ਮਿਲਾਂਗੇ, ਸਭ ਦਾ ਮੰਗਲ ਹੋਵੇ।